ਬੜਾ ਇਹ ਖਰਚ ਕੀਤਾ ਮਿੱਤਰੋ, ਇੰਨਾ ਰੁਪਈਆ ਖਰਚ ਕੀਤਾ ਬੰਦੇ ਨੇ ਹੈ ਮੋਟਰ ਤੇ, ਉਹ ਵੀ ਸ਼ੌਂਕ ਦਾ ਵੀ ਕੋਈ ਮੁੱਲ ਨਹੀਂ ਕਹਿੰਦੇ, ਤੇ ਸ਼ੌਂਕ ਹੀ ਦਿਖਾਉਣੇ ਅੱਜ ਬੰਦਿਆਂ ਦੇ। ਲਓ ਵੀ ਮਿੱਤਰੋ, ਵੇਖੋ ਨਜ਼ਾਰਾ, ਚਾਰ ਚੁਫੇਰੇ ਇੱਥੋਂ ਬੂਟੇ ਲੱਗੇ ਹੋਏ ਆ। ਮਿੱਤਰੋ, ਆ ਬਣਾਇਆ ਬਈ ਇੱਥੇ ਪੂਲ ਬੰਦੇ ਨੇ। ਹਾਂ, ਆ ਪੌੜੀਆਂ, ਕਲਰ ਵਗੈਰਾ ਬੜਾ ਕੀਤਾ ਮਿੱਤਰੋ, ਬੜਾ ਸੋਚ ਸਮਝ ਕੇ ਡਿਜ਼ਾਈਨ ਹੈ ਨਾ। ਆਹਾ ਹਾ ਹਾ, ਹਾਂ ਬਿਲਕੁਲ, ਬਹੁਤ ਘੈਂਟ ਚੀਜ਼ ਆ।
ਦਸਵੀਂ ਪੂਰੀ ਹੋ ਗਿਆ, ਮਨ ਖੁਸ਼ ਹੈ। ਗੰਗੇ ਚੀਜ਼ ਆ ਇਹ, ਐਵੇਂ ਕਿਤੇ ਮੱਝ ਵਾਲਿਆਂ ਨੂੰ ਐ ਨਾ ਸਮਝੀ ਤੂੰ।
ਹਾਂ ਹਾਂ,
ਹਾਂ, ਫਿਰ ਮੱਝ ਵਾਲੇ ਦੀ ਰੀਸ ਕਰੂ ਬਈ।
ਨਾ ਨਾ, ਨਹੀਂ ਕਰਦਾ ਬਈ। Captain farm, captain farm ਮਤਲਬ?
Captain farm, ਕੈਪਟਨ ਫਾਰਮ ਇਹਨਾਂ ਦੇ ਫਾਦਰ ਸਾਹਿਬ ਕੈਪਟਨ ਸੀਗੇ।
ਅੱਛਾ,
ਹਾਂ, ਉਹਨਾਂ ਦੇ ਨਾਂ ਤੇ ਆ ਇਹ।
ਸਰਦਾਰ ਕਰਤਾਰ ਸਿੰਘ ਭੁੱਲਰ ਜੀ ਗੁਰੀ ਬਾਈ ਦੇ ਡੈਡੀ ਜੀ ਸੀ। ਤਾਂ ਮਿੱਤਰੋ, ਆ ਵੇਖੋ ਵੀ ਨਹਾਉਣ ਨੂੰ ਨਾ ਸਵੀਮਿੰਗ ਪੂਲ ਬਣਿਆ ਹੋਇਆ, ਇੱਥੇ ਆ ਕੇ ਐ ਬੈਠ ਜਾਂਦੇ ਆ ਠਾਠ ਨਾਲ ਬਈ। ਤੇ ਇਧਰ ਆ ਵੇਖੋ ਘਾਹ ਵਗੈਰਾ ਲੱਗਿਆ ਹੋਇਆ ਚਾਰ ਚੁਫੇਰੇ ਪੂਲ ਦੇ, ਨਹਾਉਂਦੇ ਆ ਨਾ, ਪੈਗ ਸ਼ੈਗ ਲਾਉਣਾ ਉੱਥੇ ਰੱਖ ਲੈਂਦੇ ਆ। ਤਾਂ ਆ ਉੱਤੇ ਕਾਨਿਆਂ ਦਾ ਬਈ ਛੱਪਰ ਜਿਹਾ ਨਾ ਕਿਵੇਂ ਬਣਵਾਇਆ ਹੋਇਆ। ਲਓ ਵੀ ਮਿੱਤਰੋ, ਦੇਖੋ ਮਿੱਤਰੋ, ਆ ਦੇਖੋ, ਇੱਧਰ ਪੰਛੀਆਂ ਨੂੰ ਵੀ ਪੂਰੀ ਸਹੂਲਤ ਦਿੱਤੀ ਵੀ ਆ। ਠੇਕਾ ਇੱਥੇ ਅੱਸੀ ਹਜ਼ਾਰ ਤੇ ਦੇਤੀ ਸਤਵੰਜਾ ਹਜ਼ਾਰ ਨੂੰ।
ਠੇਕਾ ਲਗਭਗ ਸੱਤਰ ਪਚੱਤਰ ਹੈਗਾ ਇੱਥੇ, ਕਿਉਂਕਿ ਇੱਥੇ ਨਹਿਰ ਦਾ ਪਾਣੀ ਹੈ ਨਹੀਂ ਨਾ।
ਤੇ ਅੱਛਾ,
ਨਹਿਰ ਦਾ ਪਾਣੀ ਤਾਂ ਹੈ ਨਹੀਂ ਨਾ,
ਨਾ ਜੀ ਨਾ, ਨਹਿਰ ਦਾ ਪਾਣੀ ਨਹੀਂ, ਇਹ ਖਾਲੀ ਟਿਊਬਵੈੱਲ ਟਿਊਬਵੈੱਲ ਮਾਰ।
ਨਹਿਰ ਦਾ ਪਾਣੀ ਹੈ, ਟਿਊਬਲ ਟਿਊਬਲ ਲਾ ਕੇ।
ਠੀਕ ਆ।
ਇੱਧਰ ਬਾਈ ਨੇ ਨਾ, ਇੱਧਰ ਦੇਖ, ਇੱਥੇ ਸਾਰਿਆਂ ਦੇ ਨਾਂ ਲਿਖੇ ਹੋਏ, ਇੱਧਰ ਦੇਖ
ਲਓ ਵੀ ਮਿੱਤਰੋ, ਮਿੱਤਰਾਂ ਦੀ ਮੋਟਰ। ਹਾਂ, ਆਹਾ ਹਾ, ਬੜਾ ਪਾਈਪ ਨੂੰ ਵੀ ਰੰਗ ਕਰਕੇ ਉੱਤੇ ਨਾਮ ਲਿਖਿਆ ਆ।
ਆ ਵੇ।
ਮਿੱਤਰੋ, ਇੱਥੇ ਬਾਈ ਕਿੱਲੇ ਜ਼ਮੀਨ ਆ ਗੁਰੀ ਵੀਰ ਦੀ। ਆ ਜਿਹੜੇ ਖੰਭੇ ਰੰਗ ਹੋਏ ਵੇ ਨਾ, ਵੇਖੋ ਆਹ ਪੋਲ ਨੂੰ ਰੰਗ ਕੀਤਾ ਹੋਇਆ। ਇਸੇ ਤਰ੍ਹਾਂ ਜਿੰਨੇ ਵੀ ਜ਼ਮੀਨ ਦੇ ਆਲਾ ਦੁਆਲਾ ਚਾਰ ਚੁਫੇਰੇ ਰੰਗ ਕੀਤਾ ਹੋਇਆ ਖੰਭਿਆਂ ਨੂੰ। ਤਾਂ ਬਾਈ ਕਿੱਲੇ ਇਸੇ ਤਰ੍ਹਾਂ ਚੌਰਸ ਹੀ ਟੱਕ ਆ ਜਾਂਦਾ ਪੂਰਾ ਇਹ ਬਾਈ ਕਿੱਲਿਆਂ ਦਾ ਮਿੱਤਰੋ। ਤਾਂ ਵੇਖੋ ਟਾਇਰ ਵਗੈਰਾ ਨਾ ਪੂਰਾ ਐਨ ਸੋਚ ਸਮਝ ਕੇ ਕੰਮ ਕੀਤਾ ਹੋਇਆ। ਤਾਂ ਪੂਲ ਦਾ ਨਜ਼ਾਰਾ ਐਂ ਲੱਗਦਾ ਬਈ ਜਿਵੇਂ ਖੇਤ ਨਹੀਂ ਫਿਰਦੇ, ਤਾਂ ਕਿਤੇ ਚੰਗੀ ਲੋਕੇਸ਼ਨ ਤੇ ਆਏ ਹੋਏ ਆ। ਵੱਡੀ ਗੱਲ ਹੈ, ਬੰਦੇ ਦਾ ਦਿਲ ਦਰਿਆ ਆਏ ਸਾਲ ਕਲਰ ਕਰਾਉਂਦਾ, ਹੁਣ ਫੇਰ ਇਹਨੂੰ ਰੰਗ ਕਰਾਉਣ ਵਾਲਾ। ਤਾਂ ਰੰਗ ਕਰਾਉਣਾ ਵੀਰ ਕਹਿੰਦਾ ਦਸ ਕੁ ਦਿਨਾਂ ਦਾ ਹੀ ਬਸ।
ਮੈਂ ਪਰਸੋਂ ਆਏ ਨਾ, ਪਰਸੋਂ ਮੇਲਾ ਆ ਗਿਆ ਹੈ ਨਾ।
ਅੱਛਾ, ਪਰਸੋਂ ਪੇਂਟਰ ਆਊਗਾ? ਨਹੀਂ, ਪੇਂਟਰ ਆਊਗਾ ਰੰਗ ਕਰਨ?
ਹਾਂਜੀ ਹਾਂਜੀ, ਪੇਂਟਰ ਹੋਣੇ
ਪੇਂਟਰ ਆਊਗਾ ਮਿੱਤਰੋ ਰੰਗ ਕਰਨਾ ਸਪੈਸ਼ਲ ਹੈ ਹਰ ਸਾਲ। ਤਾਂ ਦੇਖੋ ਇੱਥੇ ਬਈ ਹੁਣ ਜਿਵੇਂ ਕੋਈ ਠੰਡੇ ਪੀਣੇ ਆ, ਕੋਈ ਪੈਗ ਸ਼ੈਗ ਲਾਉਂਦੇ ਆ, ਬੈਂਚਾਂ ਤੇ ਬੈਠ ਕੇ ਇੱਥੇ ਤੇ ਠੰਡੇ ਪੈਗ ਸ਼ੈਗ ਲਾਉਂਦੇ ਆ। ਲਓ ਵੀ ਮਿੱਤਰੋ, ਆ ਪਈਆਂ ਬੀਅਰ ਦੀਆਂ ਬੋਤਲਾਂ ਦਾ ਟੋਕਰਾ ਭਰਿਆ, ਬੀਅਰ ਦੀਆਂ ਬੋਤਲਾਂ ਦਾ ਮਿੱਤਰੋ ਟੋਕਰਾ ਭਰਿਆ ਪਿਆ, ਠੰਡੀਆਂ ਤੱਤੀਆਂ ਤੇ ਠੰਡੇ ਬੱਤੇ ਦੀਆਂ ਬੋਤਲਾਂ। ਲਓ ਵੀ ਮਿੱਤਰੋ, ਆ ਮਾਹੌਲ ਆ। ਤਾਂ ਮੱਲੀ ਮੈਨੂੰ ਲੱਗਦਾ ਜਮਾ ਸਿਖਰਾਂ ਤੇ ਹੀ ਵਗ ਗਿਆ ਆ। ਇੱਥੇ ਵੀ ਮਿੱਤਰੋ ਪੂਰਾ ਸਿਸਟਮ ਚ ਆਇਆ ਹੋਇਆ ਨਾ। ਆਹ ਕੀ ਲਾਇਆ ਹੋਇਆ ਉੱਤੇ?
ਇੱਥੇ ਬਾਈ ਨੇ ਮੈਨੂੰ ਲੱਗਦਾ ਟੈਂਕ ਰੱਖਣਾ।
ਪਾਣੀ ਵਾਲਾ ਨਾ, ਹੂੰ,
ਹਾਂ, ਪਾਣੀ ਵਾਲਾ ਟੈਂਕ ਆ। ਇੱਧਰ ਆਉਂਦੀ ਤਾਰ ਆ, ਉਹ ਟ੍ਰਾਂਸਫਾਰਮ ਤਾਰ ਆ।
ਟਰਾਂਸਫਾਰਮ ਦੀ ਹੈ ਨਾ,
ਸਾਰੀਆਂ ਮੱਛੀ ਮੋਟਰਾਂ ਨੇ ਇੱਥੇ, ਮੱਛੀ ਮੋਟਰਾਂ ਨੇ ਸਾਰੀਆਂ, ਤੇ ਲਗਭਗ ਤਿੰਨ ਤੋਂ ਚਾਰ ਮੋਟਰਾਂ ਨੇ।
ਹਾਂ। ਲਓ ਵੀ ਮਿੱਤਰੋ, ਤੇ ਆ ਜਿਵੇਂ ਖੰਭਿਆਂ ਨੂੰ ਰੰਗ ਕੀਤਾ ਹੋਇਆ ਆਹ ਹੈ।
ਯਾਰ ਆ ਖੰਭੇ ਆ ਨਾ, ਜਿੱਥੋਂ ਤੱਕ ਖੰਭੇ ਨੇ ਸਾਰ ਆ ਖੰਭੇ ਵਿਖਾ ਦੇ ਤੇਰੇ ਜ਼ੂਮ ਕਰਕੇ ਤੇਰਾ ਤੇ ਮੋਬਾਈਲ ਚੱਲਣਾ
ਹੂੰ, ਪੈਲੀ ਚੰਗੀ ਆ ਬਈ, ਪੈਲੀ ਦਾ ਇਹ ਰਾਮਦਰ ਨਾਲ ਸੱਤਰ ਪਚੱਤਰ ਹਜ਼ਾਰ ਵਾਲੀ ਆ।
ਹਾਂ, ਸੱਤਰ ਅੱਸੀ ਹਜ਼ਾਰ ਵਾਲੀ ਪੈਲੀ ਆ ਬਾਈ, ਸਤਵੰਜਾ ਹਜ਼ਾਰ ਚ ਬੰਦਾ ਦੇ ਦਿੰਦਾ ਯਾਰ।
ਹਾਂ, ਸੱਤਰ।
ਐਰ ਕੀ ਵੱਧ ਤੋਂ ਵੱਧ ਜੇ ਮੈਨੂੰ ਤਾਂ ਲੱਗਦਾ ਸਤਵੰਜਾ ਚ ਹੀ ਬਾਈ ਤਾਂ ਕਹਿੰਦਾ ਦੇਤੀ ਆ, ਇਹ ਤਾਂ ਵੱਧ ਤੋਂ ਵੱਧ ਸੱਠ ਚ ਹੋਊਗੀ, ਇਹ ਤੋਂ ਵੱਧ ਨਹੀਂ। ਇੱਕ ਨੰਬਰ ਸਿਰੇ ਦੀ।
ਹੂੰ ਇੱਥੇ ਸੋਲਾਂ ਲੱਖ ਰੁਪਈਆ ਲਾਤਾ ਮੱਲੀ ਕਹਿੰਦਾ, ਸੋਲਾਂ ਲੱਖ ਰੁਪਈਆ ਲੱਗਿਆ ਇੱਥੇ, ਕਮਾਲ ਆ ਹੈ।
ਸੋਲਾਂ ਲੱਖ
ਤੇ ਸੋਲਾਂ ਲੱਖ ਰੁਪਈਆ ਲੱਗਿਆ, ਦਿਖਾਉਣੇ ਆ ਤੁਹਾਨੂੰ ਵੀ ਸੋਲਾਂ ਲੱਖ ਦਾ ਰੁਪਈਆ ਕਿਉਂ ਲੱਗਿਆ, ਕੀ ਕਾਰਨ ਆ। ਤੇ ਲੱਗਦਾ ਤੁਹਾਨੂੰ ਸੋਲਾਂ ਲੱਖ ਰੁਪਈਆ ਲੱਗਿਆ?
ਸੋਲਾਂ ਲੱਖ ਤੋਂ ਵੀ ਜ਼ਿਆਦਾ ਹੀ ਲੱਗਦਾ।
ਜ਼ਿਆਦੇ ਆ।
ਕਨਾਲ ਸਵਾ ਕਨਾਲ ਜ਼ਮੀਨ ਘੇਰੀ ਆ। ਉਸ ਤੋਂ ਬਾਅਦ ਉੱਤੇ ਵੇਖ ਤੂੰ ਸਾਰਾ, ਪਹਿਲਾਂ ਥੱਲੇ ਨਾ ਇਹਨਾਂ ਨੇ ਬੈੱਡ ਬੰਨਿਆ ਪੂਰਾ, ਉਸ ਤੋਂ ਬਾਅਦ ਮੋਟਰ ਆ, ਫੇਰ ਆਹ ਡਿਜ਼ਾਈਨਿੰਗ ਦਿੱਤੀ, ਤਿੰਨ ਆ ਦੋ ਮੰਜ਼ਲੀ ਉੱਪਰ ਆ, ਅੱਗੇ ਆ ਛੱਤਨਾ।
ਹਾਂ ਬਿਲਕੁਲ। ਹੂੰ ਪੂਰਾ ਤਿੰਨ ਮੰਜ਼ਿਲ ਹੀ ਹੋ ਗਿਆ।
ਹਾਂ, ਉਸ ਤੋਂ ਬਾਅਦ ਆ ਪੂਲ ਕ੍ਰੀਏਟ ਕਰਨਾ, ਠੀਕ ਹੈ ਕਿ ਨਹੀਂ?
ਹੂੰ
ਉਸ ਤੋਂ ਬਾਅਦ ਆ ਲਿਆ ਕੇ ਲਾਉਣਾ। ਬਈ ਪੈਸਾ ਬਹੁਤ ਲੱਗਦਾ, ਮੰਨ ਜਾ ਤੂੰ।
ਹਾਂ
ਸਾਰੇ ਚਾਰੇ ਚਫੇਰੇ ਦਰਖਤ ਨੇ ਇਧਰ ਦੇਖ ਤੂੰ ਹੈ।
ਹੂੰ ਇਹ ਆ ਮਿੱਤਰੋ, ਸੋਲਾਂ ਲੱਖ ਰੁਪਈਆ ਲੱਗਿਆ ਹੋਇਆ ਇਸ ਪੂਲ ਦੇ ਉੱਤੇ। ਹਾਂ, ਤਾਂ ਵੇਖੋ ਕਿੰਨੇ ਸੋਹਣੇ ਥਾਂ ਬਣਾਈ, ਐਂ ਲੱਗਦਾ ਵੀ ਜਿਵੇਂ ਕੋਈ ਹਨਾ ਖਾਸ ਦੀ ਸਪੈਸ਼ਲ ਜਗ੍ਹਾ ਹੁੰਦੀ ਆ,
ਸਪੈਸ਼ਲ ਬਾਈ ਜੀ, ਡ੍ਰੀਮ ਪ੍ਰੋਜੈਕਟ ਅਗਲੇ ਦਾ।
ਡ੍ਰੀਮ ਪ੍ਰੋਜੈਕਟ ਆ। ਹਾਂ ਸਹੀ ਹੈ ਗੱਲ।
ਘੜੇ ਲਿਆਏ ਕੀ ਕੁਛ।